ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ Italy ਵੱਲੋਂ ਅਸੀਂ ਅੱਜ ਪਹੁੰਚੇ ਹਾਂ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਮਹਿੰਦਰ ਦਾਸ ਜੀ, ਜੋ ਕਿ ਇਹਨਾਂ ਦੀ ਧਰਮ ਪਤਨੀ ਮਾਤਾ ਸਿੰਦਰ ਕੌਰ ਜੀ। ਮਾਤਾ ਸਿੰਦਰ ਕੌਰ ਜੀ ਨੂੰ ਕਾਫੀ ਸਮੇਂ ਤੋਂ ਕੈਂਸਰ ਵਰਗੀ ਭਿਆਨਕ ਬਿਮਾਰੀ ਨੇ ਜਕੜ ਲਿਆ ਸੀਗਾ। ਕਾਫੀ ਇਲਾਜ ਕਰਵਾਇਆ, ਜਿਹੋ ਜਿਹਾ ਵੀ ਗਰੀਬ ਤਬਕੇ ਦੇ ਵਿੱਚੋਂ ਇਲਾਜ ਹੁੰਦਾ ਇਹਨਾਂ ਨੇ ਕਰਵਾਇਆ, ਕਿਉਂਕਿ ਮਾਤਾ ਜੀ ਦੇ ਛੇ ਬੇਟੀਆਂ, ਇੱਕ ਬੇਟਾ, ਚਾਰ ਬੇਟੀਆਂ ਦੀ ਮੈਰਿਜ ਹੋਈ ਆ, ਦੋ ਬੇਟੀਆਂ ਵੀ ਰਹਿੰਦੀਆਂ। ਜੋ ਵੀ ਇਹਨਾਂ ਨੇ ਇਹਦੇ ਤੇ ਤਿਲ ਫੁੱਲ ਆਪਦਾ ਲਾਇਆ, ਜਦੋਂ ਇਹਨਾਂ ਨੂੰ ਪਤਾ ਲੱਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ Italy ਦਾ ਕਿ ਉਹ ਲੋੜਵੰਦਾਂ ਦੀ ਮਦਦ ਕਰਦੇ ਆ, ਇਹਨਾਂ ਨੇ ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀ ਵੀ ਸਾਡੀ ਮਦਦ ਕੀਤੀ ਜਾਵੇ। ਇਟਲੀ ਵਾਲੇ ਵੀਰਾਂ ਭੈਣਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਮਾਤਾ ਜੀ ਦੇ ਇਲਾਜ ਵਾਸਤੇ 25,000 ਰੁਪਏ ਦੀ ਸਹਾਇਤਾ ਭੇਜੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਉਹ 25,000 ਰੁਪਇਆ ਜੋ ਅੱਜ ਅਸੀਂ ਮਾਤਾ ਜੀ ਦੇ ਘਰੇ ਪਹੁੰਚਾਉਣ ਆਏ ਹਾਂ ਜੀ।
ਫੜੋ ਜੀ।
ਸਾਰੇ ਭਰਾਵਾਂ ਦਾ ਧੰਨਵਾਦ ਜੀ, ਸਾਰੇ ਭੈਣ ਭਾਈਆਂ ਦਾ, ਇਟਲੀ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਜੀ ਦਿਲੋਂ ਲੱਗ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।